ਦਿਨ 'ਚ ਮੰਨ ਲਈਏ ਆਪਾਂ ਐਵਰੇਜ, ਡਾਕਟਰ ਕੀ ਕਹਿੰਦੇ ਕਿ ਤੁਹਾਡੀ ਜਿਹੜੀ ਉਮਰ ਹੈ, ਕਿੰਨਾ ਸੌਣਾ ਚਾਹੀਦਾ ਆਪਾਂ ਨੂੰ? ਅੱਠ ਘੰਟੇ ਵੱਧ ਤੋਂ ਵੱਧ, ਮੈਕਸਿਮਮ। ਉਹਦੇ ਨਾਲ ਸਾਡੀ ਹੈਲਥ ਠੀਕ ਰਹਿੰਦੀ ਹੈ। ਪਰ ਜੇ ਆਪਾਂ ਐਂ ਕੈਲਕੂਲੇਟ ਕਰੀਏ, ਐਵਰੇਜ ਲਾਈਫ ਬੰਦੇ ਦੀ ਕਿੰਨੀ ਹੈ? ਸੱਤਰ ਸਾਲ। ਐਵਰੇਜ ਲਾਈਫ ਸੱਤਰ ਸਾਲ ਹੈ। ਕੋਈ ਸੌ ਸਾਲ ਵੀ ਜਿਉ ਲੈਂਦਾ ਹੈ, ਕੋਈ ਤੀਹ ਚਾਲੀ ਚ ਵੀ ਚੜ੍ਹਾਈ ਕਰ ਜਾਂਦਾ ਹੈ। ਐਵਰੇਜ ਲਾਈਫ ਕਿੰਨੀ ਹੈ ਬੰਦੇ ਦੀ? ਸੱਤਰ ਸਾਲ ਮੰਨਦੇ ਆ। ਜਿਹੜੀ ਮੈਡੀਕਲ ਸਾਇੰਸ ਹੈ, ਉਹ ਕਹਿੰਦੇ ਕਿੰਨੀ ਲਾਈਫ ਬੰਦੇ ਦੀ? ਸੱਤਰ ਸਾਲ। ਤੇ ਜੇ ਹੁਣ ਆਪਾਂ ਕੈਲਕੂਲੇਟ ਕਰੀਏ ਵੀ ਇੱਕ ਬੰਦਾ ਅੱਠ ਘੰਟੇ ਐਵਰੇਜ ਸੌਵੇ, ਬਾਰਾਂ ਬਾਰਾਂ ਵਾਲੇ ਵੀ ਹੈਗੇ ਆ, ਮੈਨੂੰ ਪਤਾ ਹੈ ਇਹ ਸਹੀ ਬੋਲੇ ਤੁਸੀਂ ਇੱਥੇ ਬਾਰਾਂ ਘੰਟੇ। ਜੇ ਆਪਾਂ ਅੱਠ ਘੰਟੇ ਵੀ ਸੋਈਏ, ਇਹਦਾ ਮਤਲਬ ਕੀ ਹੋ ਗਿਆ? ਚੌਵੀ ਘੰਟਿਆਂ ਚੋਂ ਅੱਠ ਘੰਟੇ ਸੌ ਲਏ, ਵਨ ਥਰਡ ਟਾਈਮ ਸੌਂ ਕੇ ਕੱਢ ਰਹੇ ਹਾਂ ਆਪਾਂ ਦਿਨ ਦਾ। ਤੇ ਜੇ ਆਪਾਂ ਪੂਰੀ ਲਾਈਫ ਦਾ ਕੈਲਕੂਲੇਟ ਕਰੀਏ ਤਾਂ ਕਿੰਨਾ ਬਣ ਜਾਂਦਾ ਹੈ? ਤੇਈ ਸਾਲ। ਸੱਤਰ ਸਾਲਾਂ ਦੇ ਤੇਈ ਸਾਲ ਆਪਾਂ ਕਿਵੇਂ ਕੱਢਦੇ ਆਪਣੇ ਲਾਈਫ ਦੇ? ਸੌਂ ਕੇ। ਤੇਈ ਸਾਲ ਸੁੱਤੇ ਰਹਿੰਦੇ ਆਪਾਂ ਜ਼ਿੰਦਗੀ। ਕਦੇ ਸੋਚਿਆ ਸੀ ਇਸ ਗੱਲ ਨੂੰ? ਮੈਂ ਇਹ ਗੱਲ ਬੇਟੇ ਇਸ ਕਰਕੇ ਕਹਿ ਰਿਹਾ ਕਿ ਜ਼ਿੰਦਗੀ ਦਾ ਸਮਾਂ ਬੜਾ ਸੀਮਤ ਆ, ਥੋੜਾ ਜਿਹਾ ਟਾਈਮ ਹੈ ਜਿਹਦੇ 'ਚ ਅਸੀਂ ਕੁਝ ਵਰਥ ਕਰਨਾ ਹੈ, ਕੁਝ ਪ੍ਰੋਡਕਟਿਵ ਕੰਮ ਕਰਨਾ ਹੈ, ਵੇਸਟ ਨਹੀਂ ਕਰਨਾ। ਤੇਈ ਸਾਲ ਤਾਂ ਸੌਂ ਕੇ ਕੱਢ ਦਿੰਦੇ ਆ ਸੱਤਰ ਸਾਲਾਂ ਤੋਂ, ਤੇ ਬਹੁਤ ਸਾਰਾ ਟਾਈਮ ਐਸਾ ਜਿਹੜਾ ਖਾ ਖਾਣ ਪੀਣ ਤੇ ਕੱਢ ਦਿੰਦੇ ਆ, ਬਹੁਤ ਸਾਰਾ ਟਾਈਮ ਹੈ ਨਹਾਉਣ ਧੋਣ ਤੇ, ਸਜਣ ਸਵਰਨ ਤੇ ਕੱਢ ਦਿੰਦੇ ਆ। ਕਿੰਨਾ ਹੀ ਟਾਈਮ ਤੁਹਾਡਾ ਬਿਮਾਰੀਆਂ ਤੇ ਲੰਘ ਜਾਂਦਾ ਹੈ, ਕਿੰਨਾ ਹੀ ਟਾਈਮ ਤੁਹਾਡਾ ਟਰੈਵਲਿੰਗ ਤੇ ਲੰਘ ਜਾਂਦਾ ਹੈ। ਉਹ ਬੰਦੇ ਨੇ ਸਾਰਾ ਕੈਲਕੂਲੇਟ ਕੀਤਾ ਤਾਂ ਬੇਟੇ ਉਹ ਟਾਈਮ ਬਣਿਆ ਟੋਟਲ ਜਿਹੜਾ ਅਸੀਂ ਅਨਪ੍ਰੋਡਕਟਿਵ ਕੰਮਾਂ ਤੇ ਕੱਢ, ਜਿਹਦਾ ਕੋਈ ਫਾਇਦਾ ਨਹੀਂ ਜਿੰਨਾ ਕੰਮਾਂ ਦਾ ਬਹੁਤਾ। ਕਿੰਨਾ ਸਮਾਂ ਬਣਦਾ? ਚੁਰੰਜਾ ਸਾਲ। ਸੱਤਰਾਂ ਤੋਂ ਚੁਰੰਜਾ ਸਾਲ ਉਹ ਕੰਮ ਕਰਦੇ ਜ਼ਿੰਦਗੀ 'ਚ ਅਸੀਂ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਸਾਡੇ ਜੀਵਨ ਨੂੰ। ਠੀਕ ਹੈ? ਬਾਕੀ ਕਿੰਨੇ ਸਾਲ ਬਚੇ? ਸੋਲਾਂ, ਜਿਹਦੇ 'ਚ ਅਸੀਂ ਕੋਈ ਚੰਗਾ ਕਰਨਾ ਹੈ, ਜਿਸ ਕੰਮ ਲਈ ਅਸੀਂ ਇਸ ਧਰਤੀ ਤੇ ਆਏ ਹਾਂ। ਚੰਗੇ ਆਪ ਬਣਨਾ ਤੇ ਸਮਾਜ ਲਈ ਕੁਝ ਚੰਗਾ ਕਰਨਾ। ਉਹ ਸਿਰਫ ਸੋਲਾਂ ਸਾਲ ਬਚਦੇ ਆ। ਹੁਣ ਇੱਕ ਸਮਾਂ ਹੋਰ ਵਿੱਚ ਐਡ ਹੋ ਗਿਆ, ਜਿਹੜੀ ਗੱਲ ਬੇਟੇ ਮੈਂ ਕਰਨੀ ਚਾਹੁੰਦਾ ਸੀ। ਅੱਜ ਜਿਹੜੇ ਸੋਸ਼ਲ ਸਾਇੰਟਿਸਟ ਹਨ ਬੇਟੇ, ਸੋਸ਼ਲ ਸਾਇੰਟਿਸਟ ਵੀ ਹੁੰਦੇ ਆ, ਉਹ ਕਹਿੰਦੇ ਵੀ ਅੱਜ ਇੱਕ ਨੌਜਵਾਨ, ਤੁਹਾਡੀ ਏਜ ਜਿਹੜੀ ਟੀਨ ਏਜ ਹੈ, ਕੁਝ ਛੋਟੇ ਬੱਚੇ ਵੀ ਇੱਥੇ ਬੈਠੇ ਆ, ਔਨ ਐਨ ਐਵਰੇਜ ਅੱਜ ਜਿਹੜਾ ਮੋਬਾਈਲ ਯੂਜ਼ ਕੀਤਾ ਜਾ ਰਿਹਾ ਹੈ, ਮਤਲਬ it's very ਕੰਸਰਨਿੰਗ। ਮੈਂ ਇਹ ਨਹੀਂ ਕਹਿੰਦਾ ਕਿ ਮੋਬਾਈਲ ਯੂਜ਼ ਨਾ ਕਰਿਆ ਕਰੋ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਜੀ ਕਿ ਫਰਕ ਕਿੱਥੇ ਪੈਂਦਾ ਜ਼ਿੰਦਗੀ ਦੇ ਵਿੱਚ, ਟਾਈਮ ਇਨਵੈਸਟ ਕਿਵੇਂ ਕਰਦੇ ਹਾਂ ਅਸੀਂ। ਔਨ ਐਨ ਐਵਰੇਜ ਅੱਜ ਇੱਕ ਵਿਦਿਆਰਥੀ ਨੌਜਵਾਨ ਚਾਰ ਘੰਟੇ ਤੋਂ ਲੈ ਕੇ ਤੇ ਸੱਤ ਅੱਠ ਘੰਟੇ ਤੱਕ, ਚਾਰ ਘੰਟੇ ਤੋਂ ਲੈ ਕੇ ਸੱਤ ਅੱਠ ਘੰਟੇ ਤੱਕ ਮੋਬਾਈਲ ਯੂਜ਼ ਕਰ ਰਿਹਾ ਹੈ। It's very concerning.